ਹਾਂਜੀ, ਜੋ ਮੈਂ ਅੱਜ ਤੁਹਾਨੂੰ ਰੈਸਪੀ ਦਿਖਾ ਰਹੀ ਹਾਂ, ਇਹ ਕੋਈ ਸਬਜ਼ੀ ਦਾਲ ਨਹੀਂ ਬਣਾਈ, ਅੱਜ ਮੈਂ ਬਣਾਈ ਹੈ Iron ਨਾਲ ਭਰਪੂਰ ਬੱਚਿਆਂ ਵਾਸਤੇ ਸਪੈਸ਼ਲ ਇਹ ਡਿਸ਼ ਬਣਾਈ ਹੈ। ਇਹ ਸਿਰਫ ਫੁੱਲ ਮਖਾਣੇ ਤੇ ਭੁੱਜੇ ਹੋਏ ਦਾਣੇ ਤੇ ਨਾਲ ਮੈਂ ਸ਼ੱਕਰ, ਚਾਹੇ ਗੁੜ ਵਰਤ ਲਓ ਚਾਹੇ ਸ਼ੱਕਰ ਵਰਤ ਲਓ, ਤੁਸੀਂ ਕੁਝ ਵੀ ਯੂਜ਼ ਕਰ ਸਕਦੇ ਹੋ। ਅਗਰ ਬੱਚੇ ਨਹੀਂ ਖਾਂਦੇ ਗੁੜ ਸ਼ੱਕਰ ਤੇ ਤੁਸੀਂ ਚੀਨੀ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਜੋ ਮੈਂ ਪਿੰਨੀਆਂ ਬਣਾਈਆਂ ਨੇ ਛੋਟੀਆਂ ਛੋਟੀਆਂ ਔਰ ਨਾਲ ਮੈਂ ਬਰਫੀ ਦੇ ਪੀਸ ਵਾਂਗੂ ਕੱਟਿਆ, ਤੇ ਬਹੁਤ ਹੀ ਟੇਸਟੀ ਤੇ ਹੈਲਦੀ ਰੈਸਪੀ ਹੈ, ਬਹੁਤ ਜ਼ਿਆਦਾ ਫਾਈਬਰ ਨਾਲ ਭਰਪੂਰ, Iron ਨਾਲ, ਵਿਟਾਮਿਨ ਨਾਲ ਭਰਪੂਰ। ਬੱਚਿਆਂ ਦੇ ਤੁਹਾਨੂੰ ਪਤਾ ਅੱਜ ਕੱਲ੍ਹ ਇਸ ਤਰ੍ਹਾਂ ਸਟੱਡੀ ਤੇ ਵੀ ਬਹੁਤ ਬਰਡਨ ਹੈ ਔਰ ਬੱਚਿਆਂ ਦੇ ਲੱਤਾਂ ਲੁੱਤਾਂ, ਸਿਰ ਬਹੁਤ ਦਰਦ ਹੁੰਦਾ ਰਹਿੰਦਾ। ਇਸ ਵਾਸਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਇਹ ਦੇਖੋ ਜੀ, ਮੈਂ ਟਰੇ ਵਿੱਚ ਸੈੱਟ ਕੀਤਾ। ਚਾਹੇ ਤੁਸੀਂ ਇਹਨੂੰ ਬਰਫੀ ਦੇ ਪੀਸ ਵਿੱਚ ਕੱਟ ਲਓ, ਚਾਹੇ ਤੁਸੀਂ ਇਹਨੂੰ ਛੋਟੇ ਛੋਟੇ ਲੱਡੂ ਬਣਾ ਲਓ, ਜਿਸ ਤਰ੍ਹਾਂ ਬੱਚੇ ਪਸੰਦ ਕਰਦੇ ਨੇ। ਅਗਰ ਨਹੀਂ ਤੇ ਤੁਸੀਂ ਇੱਕ ਕਟੋਰੇ ਵਿੱਚ ਪਾ ਕੇ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਚਮਚ ਨਾਲ ਵੀ ਦੇ ਸਕਦੇ ਹੋ। ਠੀਕ ਹੈ ਜੀ, ਜਿਸ ਤਰ੍ਹਾਂ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਨੇ ਉਸ ਤਰ੍ਹਾਂ ਜ਼ਰੂਰ ਇੱਕ ਵਾਰੀ ਰੈਸਪੀ ਨੂੰ ਬਣਾਓ। ਔਰ ਵੈਸੇ ਵੀ ਸਰਦੀ ਆ ਰਹੀ ਹੈ, ਅਗਰ ਸਰਦੀ ਦੇ ਵਿੱਚ ਤੁਸੀਂ ਜ਼ਿਆਦਾ ਡਰਾਈ ਫਰੂਟ ਪਾ ਸਕਦੇ ਹੋ ਤੇ ਗਰਮੀ ਅਜੇ ਮੌਸਮ ਠੀਕ ਹੈਗਾ ਤੇ ਤੁਸੀਂ ਨਾਰਮਲ ਵੀ ਡਰਾਈ ਫਰੂਟ ਪਾ ਸਕਦੇ ਹੋ। ਅਗਰ ਬੱਚੇ ਮੋਟਾ ਮੋਟਾ ਡਰਾਈ ਫਰੂਟ ਨਹੀਂ ਖਾਂਦੇ ਤੇ ਤੁਸੀਂ ਉਹਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ। ਔਰ ਚਲੋ ਜੀ, ਸਟਾਰਟ ਕਰਦੇ ਹਾਂ ਰੈਸਪੀ। ਠੀਕ ਹੈ ਜੀ, ਓਕੇ ਜੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਕੋਈ ਸਬਜ਼ੀ ਜਾਂ ਕੁਝ ਹੋਰ ਨਹੀਂ ਬਣਾ ਰਹੀ, ਅੱਜ ਮੈਂ ਉਹ ਚੀਜ਼ ਬਣਾ ਰਹੀ ਹਾਂ ਜੋ ਕਿ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ, ਵਿਟਾਮਿਨ ਨਾਲ ਭਰਪੂਰ ਹੈ। ਔਰ ਇਹ ਇੰਨੀ ਕੁ ਬੈਨੀਫਿਟ ਹੁੰਦੀ ਹੈ ਨਾ ਸਰੀਰ ਵਾਸਤੇ ਕਿ ਸਰੀਰ ਦੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਇਹ ਦੇਖੋ, ਮੈਂ ਫੁੱਲ ਮਖਾਣੇ ਲਏ ਨੇ ਇੱਕ ਸੌ ਪੱਚੀ ਗ੍ਰਾਮ ਔਰ ਢਾਈ ਸੌ ਗ੍ਰਾਮ ਮੈਂ ਲਏ ਨੇ ਛੋਲੇ, ਜਿਹੜੇ ਭੁੱਜੇ ਹੋਏ ਚਨੇ ਹੁੰਦੇ ਨੇ। ਠੀਕ ਹੈ ਜੀ, ਇਹਨੂੰ ਛਿੱਲੜਾਂ ਵਾਲੇ ਨੂੰ ਅਸੀਂ ਲੈਣਾ, ਦੂਸਰਾ ਪਲੇਨ ਨਹੀਂ ਲੈਣੇ, ਕਿਉਂਕਿ ਜਿਹੜੀ ਇਹ ਰੈਸਪੀ ਮੈਂ ਬਣਾ ਰਹੀ ਹਾਂ ਛਿੱਲੜਾਂ ਵਾਲੀ ਜੋ ਛੋਲਿਆਂ ਦੀ, ਤੇ ਇਹਦੇ ਨਾਲ ਕੀ ਹੁੰਦਾ ਕਿ ਇਹਦੇ ਨਾਲ ਬਹੁਤ ਹੀ ਫਾਇਦਾ ਹੁੰਦਾ ਵੇ। ਤੁਸੀਂ ਕਈ ਵਾਰੀ ਦੇਖਿਆ ਕਿ ਬੱਚੇ ਸਾਨੂੰ ਕਹਿ ਦਿੰਦੇ ਨੇ ਅੱਜ ਮੇਰੇ ਪੈਰਾਂ 'ਚ ਦਰਦ ਹੋ ਰਹੀ ਹੈ ਜਾਂ ਲੱਤਾਂ 'ਚ ਦਰਦ ਹੋ ਰਹੀ ਹੈ, ਸਿਰ ਦਰਦ ਹੋ ਰਿਹਾ ਹੈ। ਬਟ ਇਹ ਜਿਹੜੀ ਮੈਂ ਰੈਸਪੀ ਬਣਾ ਰਹੀ ਹਾਂ ਬਹੁਤ ਹੀ ਵਧੀਆ ਬੱਚਿਆਂ ਵਾਸਤੇ। ਤੁਸੀਂ ਇੱਕ ਪੀਸ ਵੀ ਰੋਜ਼ ਦਾ ਉਹਨਾਂ ਨੂੰ ਦੇ ਦੋਗੇ ਨਾ ਤੇ ਬੱਚਿਆਂ ਦਾ ਦੇਖਣਾ ਪੰਦਰਾਂ ਵੀਹ ਦਿਨ 'ਚ ਕਿੰਨਾ ਫਰਕ ਪੈ ਜਾਏਗਾ। ਆਪਣੇ ਆਪ ਤੁਹਾਨੂੰ ਬੱਚੇ ਕਹਿਣਗੇ, ਕਈ ਵਾਰੀ ਬੱਚੇ ਖੇਲਦੇ ਖੇਲਦੇ ਵੀ ਕਹਿ ਦਿੰਦੇ ਨੇ ਸਾਡੀਆਂ ਲੱਤਾਂ 'ਚ ਦਰਦ ਹੋਣ ਲੱਗ ਗਿਆ, ਸਾਡੇ ਕੋਲ ਖੇਲਿਆ ਨਹੀਂ ਜਾਂਦਾ, ਕਿਉਂਕਿ ਅੰਦਰ ਕਮਜ਼ੋਰੀ ਹੁੰਦੀ। ਅੱਜ ਕੱਲ੍ਹ ਖੁਰਾਕਾਂ ਜਿਹੜੀਆਂ ਨੇ ਉਹ ਚੀਜ਼ਾਂ ਪਹਿਲੇ ਵਾਲੀਆਂ ਨਹੀਂ ਰਹੀਆਂ ਜੋ ਪਹਿਲੇ ਸੀਗੀਆਂ। ਅੱਜ ਕੱਲ੍ਹ ਹਰ ਚੀਜ਼ 'ਚ ਮਿਲਾਵਟ ਹੈ, ਸਬਜ਼ੀਆਂ ਲੈ ਲਓ, ਫਰੂਟ ਲੈ ਲਓ, ਜੋ ਵੀ ਲੈ ਲਓ।
ਹਰ ਚੀਜ਼ ਤੁਹਾਨੂੰ ਮਿਲਾਵਟ ਮਿਲੇਗੀ। ਇਸ ਵਾਸਤੇ ਬੱਚਿਆਂ ਨੂੰ ਇਹ ਜ਼ਰੂਰ ਰੈਸਪੀ ਇੱਕ ਵਾਰੀ ਬਣਾ ਕੇ ਖਵਾਓ। ਅੱਗੇ ਸਰਦੀ ਆ ਰਹੀ ਹੈ, ਤੁਸੀਂ ਇਹਦੇ 'ਚ ਡਰਾਈ ਫਰੂਟ ਹੁਣ ਪਾਣਾ, ਨਹੀਂ ਪਾਣਾ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਨਾ ਪਾਓ ਬੇਸ਼ੱਕ, ਬਟ ਇਹ ਵਾਲੀ ਚੀਜ਼ ਜਿਹੜੀ ਹੈ, ਤੁਸੀਂ ਨਾਲ ਸ਼ੱਕਰ ਲੈਣੀ ਹੈ। ਮੈਂ ਅੱਧਾ ਕਿਲੋ ਨਾਲ ਸ਼ੱਕਰ ਲਈ ਹੈ, ਕਿਉਂਕਿ ਇਹ ਢਾਈ ਸੌ ਢਾਈ ਮਤਲਬ ਇਹ ਸਵਾ ਸੌ ਜਿਹੜਾ ਗ੍ਰਾਮ ਹੈ ਨਾ, ਇੱਕ ਸੌ ਪੱਚੀ ਗ੍ਰਾਮ, ਇਹ ਕਿੰਨਾ ਸਾਰਾ ਚੜ੍ਹ ਜਾਂਦਾ ਵੇ। ਢਾਈ ਸੌ ਗ੍ਰਾਮ ਤੇ ਬਹੁਤ ਜ਼ਿਆਦਾ ਹੋ ਜਾਂਦੇ, ਫਿਰ ਛੋਲੇ ਘੱਟ ਹੋ ਜਾਣਗੇ। ਅਗਰ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤੇ ਅੱਧਾ ਕਿਲੋ ਤੁਸੀਂ ਉਹ ਲੈ ਲਓ ਤੇ ਪਾਈਆ ਤੁਸੀਂ ਇਹ ਲੈ ਲਓ, ਢਾਈ ਸੌ ਗ੍ਰਾਮ ਫੁੱਲ ਮਖਾਣੇ, ਤੇ ਸ਼ੱਕਰ ਵੀ ਕਿਲੋ ਲੋਗੇ। ਹੁਣ ਮੈਂ ਅੱਧਾ ਕਿਲੋ ਸ਼ੱਕਰ ਲਈ ਹੈ, ਫਿਰ ਜ਼ਿਆਦਾ ਮਿੱਠਾ ਹੋ ਜਾਏਗਾ। ਤੇ ਫੁੱਲ ਮਖਾਣੇ ਵੀ ਤੁਹਾਨੂੰ ਪਤਾ ਫਿੱਕੇ ਹੀ ਹੁੰਦੇ ਨੇ, ਉਧਰ ਛੋਲੇ ਸਿੰਪਲ ਨੇ, ਫਿੱਕੇ ਹੀ ਨੇ, ਬਟ ਅੱਧਾ ਕਿਲੋ ਬਹੁਤ ਹੈ। ਅਗਰ ਫਿਰ ਵੀ ਤੁਹਾਨੂੰ ਘੱਟ ਲੱਗਦੀ ਹੈ ਤੇ ਥੋੜ੍ਹੀ ਤੁਸੀਂ ਚੀਨੀ ਗ੍ਰਾਈਂਡ ਕਰਕੇ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ ਕਿ ਫੁੱਲ ਮਖਾਣਿਆਂ ਨੂੰ ਅਸੀਂ ਹਲਕਾ ਜਿਹਾ ਪਹਿਲੇ ਭੁੰਨ ਲਵਾਂਗੇ ਔਰ ਫਿਰ ਇਹਨਾਂ ਨੂੰ ਅਲੱਗ-ਅਲੱਗ ਅਸੀਂ ਗ੍ਰਾਈਂਡ ਕਰਨਾ ਮਿਕਸੀ ਵਿੱਚ। ਠੀਕ ਹੈ ਜੀ। ਫੁੱਲ ਮਖਾਣੇ ਵੀ ਪਹਿਲੇ ਭੁੰਨਣੇ ਨੇ, ਥੋੜ੍ਹਾ ਘਿਓ ਪਾ ਕੇ, ਦੇਸੀ ਘਿਓ ਪਾ ਕੇ ਭੁੰਨਣੇ ਨੇ, ਕਿਉਂਕਿ ਜੇ ਅਸੀਂ ਭੁੰਨਾਂਗੇ ਨਹੀਂ ਤੇ ਇਹ ਸਾਡੇ ਚੰਗੀ ਤਰ੍ਹਾਂ ਮਿਕਸੀ 'ਚ ਗ੍ਰਾਈਂਡ ਨਹੀਂ ਹੋਣੇ। ਜਦੋਂ ਕੜਕੇ ਹੋ ਜਾਣਗੇ ਨਾ ਬਿਲਕੁਲ, ਤੇ ਮਿਕਸੀ 'ਚ ਬਹੁਤ ਸੋਹਣੇ ਗ੍ਰਾਈਂਡ ਹੋ ਜਾਂਦੇ ਨੇ। ਤੇ ਚਣੇ ਜਿਹੜੇ ਸਾਡੇ ਨੇ, ਅਸੀਂ ਇਸ ਤਰ੍ਹਾਂ ਮਿਕਸੀ 'ਚ ਗ੍ਰਾਈਂਡ ਕਰ ਲੈਣੇ, ਕਿਉਂਕਿ ਇਹ ਤੇ ਆਲਰੇਡੀ ਭੁੱਜੇ ਹੋਏ ਨੇ। ਠੀਕ ਹੈ ਜੀ। ਅਗਰ ਤੁਸੀਂ ਕੱਚੇ ਲੈਣੇ ਨੇ, ਆਪ ਭੁੰਨ ਕੇ ਭੁੰਨਣੇ ਨੇ, ਤੇ ਫਿਰ ਤੁਸੀਂ ਭੁੰਨ ਕੇ ਫਿਰ ਗ੍ਰਾਈਂਡ ਕਰੋ। ਅਗਰ ਤੁਸੀਂ ਰੈਡੀਮੇਡ ਬਾਜ਼ਾਰ ਤੋਂ ਲੈ ਕੇ ਆ ਰਹੇ ਹੋ ਤਾਂ ਫਿਰ ਤੁਸੀਂ ਗ੍ਰਾਈਂਡ ਕਰ ਲਓ ਮਿਕਸੀ 'ਚ। ਮੈਂ ਨਾਲ ਹੀ ਮਿਕਸੀ ਤਿਆਰ ਕੀਤੀ ਹੋਈ ਹੈ ਤੇ ਮੈਂ ਨਾਲ ਹੀ ਹੁਣ ਪਹਿਲੇ ਇਹਨੂੰ, ਸਭ ਤੋਂ ਪਹਿਲੇ ਮੈਂ ਇਹਨਾਂ ਨੂੰ ਘਿਓ ਵਿੱਚ ਫਰਾਈ ਕਰਾਂਗੀ। ਮਤਲਬ ਇੰਨਾ ਵੀ ਘਿਓ ਨਹੀਂ ਪਾਉਣਾ, ਲਿਮਿਟ ਵਿੱਚ ਹੀ ਪਾਉਣਾ, ਅੱਧੀ ਕੁ ਕੜਛੀ ਪਾ ਲਓ, ਕਿਉਂਕਿ ਫਿਰ ਉਹ ਤੁਹਾਡਾ ਬਾਅਦ 'ਚ ਫਿਰ ਕੰਮ ਆ ਜਾਏਗਾ, ਉਸੇ ਵਿੱਚ ਹੀ ਪਿਆ ਰਹਿਣਾ। ਉਹੀ ਅਸੀਂ ਕੜਾਹੀ ਜਿਹੜੀ ਯੂਜ਼ ਕਰਨੀ ਹੈ, ਕੜਾਹੀ ਮੈਂ ਉੱਪਰ ਰੱਖ ਦਿੱਤੀ ਹੈ। ਦੇਖੋ, ਥੋੜ੍ਹੀ ਖੁੱਲ੍ਹੀ ਕੜਾਹੀ ਲੈਣਾ ਜਿਹਦੇ 'ਚ ਕਿ ਤੁਹਾਡਾ ਕੋਈ ਚੀਜ਼ ਗਿਰੇ ਨਾ। ਠੀਕ ਹੈ ਜੀ। ਬਰਤਨ ਥੋੜ੍ਹਾ ਖੁੱਲ੍ਹਾ ਲਓਗੇ ਤਾਂ ਵਧੀਆ ਰਹਿੰਦਾ। ਤੇ ਹੁਣ ਮੈਂ ਪਾਵਾਂਗੀ, ਸਭ ਤੋਂ ਪਹਿਲੇ ਘਿਓ ਪਾਵਾਂਗੀ ਦੇਸੀ ਇਹਦੇ ਵਿੱਚ। ਇਹ ਇਹੋ ਜਿਹੀ ਰੈਸਪੀ ਹੈ, ਤੁਸੀਂ ਗਰਮੀ ਸਰਦੀ ਸਾਰਾ ਸਾਲ ਬੱਚਿਆਂ ਨੂੰ ਦੇ ਸਕਦੇ ਹੋ। ਬੇਸ਼ੱਕ ਹੁਣ ਗਰਮੀ ਹੈ, ਨਹੀਂ ਕੋਈ ਜ਼ਰੂਰੀ ਵੀ ਤੁਸੀਂ ਗਰਮੀ 'ਚ ਨਹੀਂ ਬਣਾ ਸਕਦੇ। ਤੁਸੀਂ ਡਰਾਈ ਫਰੂਟ ਘੱਟ ਪਾ ਲਓ, ਜੇ ਨਹੀਂ ਪਾਣਾ ਨਾ ਪਾਓ, ਇਹਦੇ 'ਚ ਕੋਈ ਜ਼ਰੂਰੀ ਨਹੀਂ ਹੈ ਡਰਾਈ ਫਰੂਟ ਵਾਲਾ ਕੰਮ, ਕਿਉਂਕਿ ਜਿਹੜੀ ਇਹ ਫੁੱਲ ਮਖਾਣੇ ਨੇ, ਇਹ ਹੁੰਦੇ ਹੀ ਹੱਡੀਆਂ ਵਾਸਤੇ ਨੇ। ਇਹ ਤੇ ਬਹੁਤ ਹੀ ਵਧੀਆ ਨੇ ਹੱਡੀਆਂ ਵਾਸਤੇ, ਹੱਡੀਆਂ ਨੂੰ ਮਜ਼ਬੂਤੀ ਦਿੰਦੇ ਨੇ। ਚਾਹੇ ਬਜ਼ੁਰਗਾਂ ਨੂੰ ਦਿਓ, ਚਾਹੇ ਤੁਸੀਂ ਘਰ 'ਚ ਬੱਚਿਆਂ ਨੂੰ ਦਿਓ, ਚਾਹੇ ਆਪ ਖਾਓ, ਜਿਵੇਂ ਮਰਜ਼ੀ ਤੁਸੀਂ ਕਰੋ, ਬਟ ਇਹ ਰੋਜ਼ ਦਾ ਇੱਕ ਲੱਡੂ ਚਾਹੇ ਬਣਾ ਲਓ, ਚਾਹੇ ਬਰਫੀ ਦੇ ਪੀਸ ਵਾਂਗੂ ਕੱਟ ਲਓ, ਇੱਕ ਪੀਸ ਰੋਜ਼ ਦਾ ਬੱਚੇ ਨੂੰ ਖਵਾ ਦਿਓ ਦੁੱਧ ਨਾਲ ਜਾਂ ਚਾਹ ਦੇ ਨਾਲ, ਜਿਸ ਤਰ੍ਹਾਂ ਵੀ ਲੈਂਦੇ ਨੇ ਬੱਚੇ ਖੁਸ਼ ਹੋ ਕੇ। ਠੀਕ ਹੈ ਜੀ। ਤੇ ਇਹ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਦੇਖਣਾ ਕਿੰਨੀ ਵਧੀਆ ਬਣਦੀ ਹੈ ਔਰ ਬੱਚੇ ਤੁਹਾਨੂੰ ਖੁਦ ਹੀ ਦੱਸਣਗੇ ਕਿ ਸਾਨੂੰ ਕਿੰਨਾ ਬੈਨੀਫਿਟ ਇਹਦੇ ਨਾਲ ਮਿਲਿਆ। ਕਿਉਂਕਿ ਸਿਰ ਦਰਦ ਵੀ ਕਈ ਵਾਰੀ ਬੱਚਿਆਂ ਦਾ ਪੜ੍ਹਦੇ ਪੜ੍ਹਦੇ ਹੋਣ ਲੱਗ ਜਾਂਦਾ, ਅੱਜ ਕੱਲ੍ਹ ਵੀਕਨੈਸ ਬਹੁਤ ਹੋ ਜਾਂਦੀ ਹੈ ਬੱਚਿਆਂ ਨੂੰ। ਤੇ ਇਸ ਵਾਸਤੇ ਹੁਣ ਸਭ ਤੋਂ ਪਹਿਲੇ ਅਸੀਂ ਘਿਓ ਪਾਵਾਂਗੇ, ਚਮ ਦੋ ਚਮਚ, ਤਿੰਨ ਚਮਚ, ਜਿੰਨਾ ਮਰਜ਼ੀ ਪਾ ਲਓ, ਤੁਹਾਡਾ ਬਾਅਦ ਚ ਪਿਆ ਹੀ ਰਹਿਣਾ, ਕਿਉਂਕਿ ਫੁੱਲ ਮਖਾਣੇ ਜਿਹੜੇ ਨਾ ਉਹ ਜ਼ਿਆਦਾ ਚੂਸਦੇ ਨੇ ਘਿਓ ਘਿਓ ਨੂੰ, ਠੀਕ ਹੈ ਜੀ। ਤੇ ਅਸੀਂ ਇਹਨੂੰ ਪਹਿਲੇ ਭੁੰਨ ਲਵਾਂਗੇ ਅੱਛੀ ਤਰ੍ਹਾਂ। ਇਹ ਥੋੜਾ ਨਾ ਕਈਆਂ ਦੇ ਉੱਤੇ ਕਾਲਾ ਜਿਹਾ ਲੱਗਿਆ ਹੁੰਦਾ, ਇਹਨੂੰ ਉਤਾਰ ਲੈਣਾ, ਕਿਉਂਕਿ ਨਹੀਂ ਤੇ ਵਿੱਚ ਹੀ ਗ੍ਰਾਈਂਡ ਹੋ ਜਾਂਦਾ, ਫਿਰ ਇਹ ਕੋੜੇ ਕੋੜੇ ਹੁੰਦੇ ਨੇ। ਕਈਆਂ ਉੱਤੇ ਨਾ ਲੱਗੇ ਹੁੰਦੇ ਨੇ ਅਗਲੇ। ਹੁਣ ਇਹਨੂੰ ਅੱਛੀ ਤਰ੍ਹਾਂ, ਪਰ ਤੁਸੀਂ ਇਹ ਦੇਖਣਾ ਕਿ ਇਹਨੂੰ ਸਿਮ ਤੇ ਰੱਖ ਕੇ ਕਰਨਾ, ਇਹ ਨਾ ਹੋਵੇ ਕਿ ਤੇਜ਼ ਸੇਕ ਕਰ ਦੋ ਤੇ ਇਹ ਸੜ ਜਾਣ। ਸੜਨੇ ਨਹੀਂ ਚਾਹੀਦੇ, ਸਿਰਫ ਭੁੰਨਣੇ ਨੇ ਇਹਨੂੰ, ਹਲਕੇ ਜਿਹੇ ਕ੍ਰਿਸਪੀ ਕਰਨੇ ਨੇ, ਠੀਕ ਹੈ ਜੀ। ਫਿਰ ਜਦੋਂ ਥੋੜੇ ਜਿਹੇ ਠੰਡੇ ਹੋ ਜਾਣਗੇ ਤੇ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲੈਣਾ ਉਸੇ ਵੇਲੇ। ਇਹ ਦੇਖੋ ਜੀ, ਬਸ ਇਸ ਤਰ੍ਹਾਂ ਹੀ ਕਰੀ ਜਾਣਾ ਤੁਸੀਂ, ਹੱਥ ਨਹੀਂ ਰੋਕਣਾ। ਜੇ ਤੁਸੀਂ ਹੱਥ ਰੋਕੋਗੇ ਤੇ ਸੜਨ ਲੱਗ ਜਾਣਗੇ, ਔਰ ਸੇਕ ਵੀ ਤੁਸੀਂ ਘੱਟ ਰੱਖਣਾ। ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕੀ ਕਰਨਾ, ਠੀਕ ਹੈ ਜੀ। ਜਦੋਂ ਤੁਹਾਡੇ ਕ੍ਰਿਸਪੀ ਹੋ ਜਾਣੇ ਨਾ, ਦੇਖੋ ਇਸ ਤਰ੍ਹਾਂ ਆਵਾਜ਼ ਆਣੀ ਸ਼ੁਰੂ ਹੋ ਜਾਣੀ ਹੈ। ਇਹ ਦੇਖੋ ਜੀ, ਵੈਸੇ ਆਵਾਜ਼ ਨਹੀਂ ਆਏਗੀ ਤੁਹਾਡੀ ਇਹ ਵੇਲੇ। ਇਹ ਦੇਖੋ, ਆਵਾਜ਼ ਆ ਰਹੀ ਹੈ ਨਾ ਇਸ ਤਰ੍ਹਾਂ, ਤੁਹਾਨੂੰ ਪਤਾ ਲੱਗ ਜਾਏਗਾ। ਨਹੀਂ ਤੇ ਫਿਰ ਤੁਸੀਂ ਇੱਕ ਹੱਥ ਤੇ ਇਸ ਤਰ੍ਹਾਂ ਪਕੜ ਕੇ ਇਸ ਤਰ੍ਹਾਂ ਕਰਕੇ ਦੇਖ ਲਓਗੇ ਕਿ ਇਹ ਟੁੱਟ ਗਏ ਨੇ ਹੱਥ ਨਾਲ। ਅਗਰ ਟੁੱਟਦੇ ਵੀ ਨੇ ਤੇ ਫਿਰ ਠੀਕ ਹੈ, ਭੁਰ ਜਾਣਗੇ ਆਪਣੇ ਆਪ। ਮੈਂ ਇੱਕ ਅੱਧਾ ਮਿੰਟ ਹੋਰ ਭੁੰਨਾਂਗੀ, ਕਿਉਂਕਿ ਸੇਕ ਅਸੀਂ ਬਹੁਤ ਘੱਟ ਰੱਖਿਆ ਹੈ। ਤੇਜ਼ ਸੇਕ ਤੇ ਨਹੀਂ ਇਹਨੂੰ ਭੁੰਨਣਾ। ਜੇ ਤੁਸੀਂ ਤੇਜ਼ ਸੇਕ ਤੇ ਭੁੰਨੋਗੇ ਤੇ ਤੁਹਾਡੇ ਨਾਲ ਹੀ ਸੜਨੇ ਸ਼ੁਰੂ ਹੋ ਜਾਣੇ ਨੇ, ਠੀਕ ਹੈ ਜੀ। ਬਿਲਕੁਲ ਸਲੋ ਸੇਕ ਤੇ ਭੁੰਨਣਾ ਨਾ ਇਹਨੂੰ। ਬੰਦ ਕਰ ਦੇਣਾ ਜਰਾ। ਇਹ ਦੇਖੋ, ਜਦੋਂ ਅਸੀਂ ਥੱਲੇ ਸੁੱਟਦੇ ਹਾਂ ਨਾ ਤੇ ਆਵਾਜ਼ ਆਉਂਦੀ ਹੈ, ਇਹਦਾ ਮਤਲਬ ਕ੍ਰਿਸਪੀ ਹੋ ਗਏ ਨੇ ਸਾਡੇ। ਇਹ ਦੇਖੋ, ਕਲਰ ਦਾ ਵੀ ਫਰਕ ਪੈ ਗਿਆ। ਤੇ ਇਸ ਤਰ੍ਹਾਂ ਦੇ ਤੁਹਾਡੇ ਹੋਣੇ ਚਾਹੀਦੇ ਨੇ ਗ੍ਰਾਈਂਡ ਕਰਨ ਲੱਗੇ, ਠੀਕ ਹੈ ਜੀ। ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਇਹ ਰੈਸਪੀ ਬਣਾ ਕੇ ਦੇਣਾ, ਕੋਈ ਇੰਨੀ ਮਹਿੰਗੀ ਵੀ ਨਹੀਂ ਪੈਂਦੀ, ਚਾਰ ਪੰਜ ਸੌ ਦਾ ਸਮਾਨ ਆ ਜਾਂਦਾ ਔਰ ਪੰਦਰਾਂ ਦਿਨ ਆਰਾਮ ਨਾਲ ਨਿਕਲ ਜਾਂਦੇ ਨੇ। ਬੱਚੇ ਇੱਕ ਇੱਕ ਪੀਸ ਵੀ ਖਾਣਗੇ ਤੇ ਉਹਨਾਂ ਦੀ ਤਾਕਤ ਵਿੱਚ ਇਮਿਊਨਿਟੀ ਵਧੇਗੀ ਉਹਨਾਂ ਦੀ, ਤੇ ਇਹਦੇ ਨਾਲ ਬੁਖਾਰ ਬੁਖੂਰ ਵੀ ਨਹੀਂ ਹੁੰਦਾ ਜੇ ਅਗਰ ਖਾਂਦੇ ਰਹਿਣਗੇ ਬੱਚੇ, ਤੇ ਤਾਕਤ ਰਹਿੰਦੀ ਸਰੀਰ ਵਿੱਚ, ਕਮਜ਼ੋਰੀ ਸਾਰੀ ਖਤਮ ਹੋ ਜਾਂਦੀ ਹੈ ਸਰੀਰ ਦੀ। ਜਿੰਨੇ ਇੱਕ ਭੁੱਖ ਲੱਗਣ ਲੱਗ ਜਾਂਦੀ ਹੈ, ਸਿਰ ਦਰਦ ਨਹੀਂ ਹੁੰਦਾ, ਲੱਤਾਂ 'ਚ ਦਰਦ ਨਹੀਂ ਹੁੰਦਾ। ਬਹੁਤ ਹੀ ਇਹਦੇ ਬੈਨੀਫਿਟ ਨੇ। ਚਾਹੇ ਬਜ਼ੁਰਗ ਖਾਣ, ਬੱਚੇ ਖਾਓ, ਜੋ ਮਰਜ਼ੀ, ਜਿਹੜੀ ਮਰਜ਼ੀ ਉਮਰ ਦੇ ਖਾ ਸਕਦੇ ਨੇ। ਡਰਾਈ ਫਰੂਟ ਆਪਸ਼ਨਲ, ਜੇ ਤੁਸੀਂ ਪਾਣਾ ਪਾ ਲਓ, ਨਹੀਂ ਪਾਣਾ ਤੇ ਨਾ ਪਾਓ, ਜ਼ਰੂਰੀ ਨਹੀਂ ਹੈ। ਕਈ ਵਾਰੀ ਹੁੰਦਾ ਨਾ ਗਰਮੀ ਦੇ ਵਿੱਚ ਕਈ ਨਹੀਂ ਖਾਂਦੇ, ਨਹੀਂ ਤੇ ਉੱਪਰ ਮੈਂ ਤਾਂ ਥੋੜਾ ਜਿਹਾ ਉੱਪਰ ਸਪਰੇਅ ਕਰ ਦਾਂਗੀ, ਜਿਵੇਂ ਸਪਰੈਡ ਕਰ ਦਈਦਾ ਉੱਪਰ ਹੀ, ਤੇ ਉਹ ਜਦੋਂ ਪੀਸ ਕੱਟੋ ਨਾ ਤੇ ਉੱਪਰ ਅੱਛਾ ਲੱਗਦਾ, ਸੋਹਣਾ ਲੱਗਦਾ ਵਾ। ਤੇ ਮੈਂ ਤੁਹਾਨੂੰ ਦਿਖਾਵਾਂਗੀ ਕਿਵੇਂ ਕਰਨਾ, ਠੀਕ ਹੈ ਜੀ। ਹੁਣ ਇਹ ਸਾਡੇ ਅੱਛੀ ਤਰ੍ਹਾਂ ਭੁੱਜ ਗਏ ਨੇ। ਇਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਕ੍ਰਿਸਪੀ ਹੋ ਗਏ ਨੇ। ਇਹ ਦੇਖੋ, ਇਸ ਤਰ੍ਹਾਂ ਟੁੱਟਣ ਲੱਗ ਜਾਣ ਨਾ ਤੁਹਾਡੇ, ਇਸ ਤਰ੍ਹਾਂ ਭੁ ਭੁਰਨ ਲੱਗ ਜਾਣ ਤੇ ਸਮਝੋ ਹੋ ਗਏ ਨੇ, ਠੀਕ ਹੈ ਜੀ। ਤੇ ਹੁਣ ਮੈਂ ਗੈਸ ਕਰਨ ਲੱਗੀ ਆ ਬੰਦ, ਔਰ ਤਦ ਤੱਕ ਠੰਡੇ ਹੋ ਜਾਣਗੇ। ਮੈਂ ਅੰਦਰ ਤੱਕ ਚਨੇ ਨੂੰ ਗ੍ਰਾਈਂਡ ਕਰ ਲੈਂਦੀ ਹਾਂ ਤੇ ਡਰਾਈ ਫਰੂਟ ਜਿਹੜਾ ਉੱਪਰ ਪੜਾ ਨਾ, ਡਰਾਈ ਫਰੂਟ ਜ਼ਿਆਦਾ ਨਾ ਗ੍ਰੀਨ ਉਹ ਕਰਨਾ ਬਰੀਕ। ਅਗਰ ਤੁਸੀਂ ਬੱਚੇ ਨਹੀਂ ਖਾਂਦੇ ਮੋਟਾ ਤੇ ਤੁਸੀਂ ਜ਼ਿਆਦਾ ਬਰੀਕ ਕਰ ਲੈਣਾ ਬੇਸ਼ੱਕ, ਪਰ ਡਰਾਈ ਫਰੂਟ ਥੋੜਾ ਇੱਕੋ ਇੱਕ ਦੋ ਵਾਰੀ ਮਿਕਸੀ ਘੁਮਾਓਗੇ ਤੇ ਬਸ ਉਹ ਥੋੜਾ ਦਰਦਰਾ ਜਿਹਾ ਹੋ ਜਾਏਗਾ ਤੇ ਉਹ ਤੁਸੀਂ ਉੱਪਰ ਸਪਰੈਡ ਕਰਨ ਵਾਸਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਪਾਵਾਂਗੀ, ਥੋੜਾ ਜਿਹਾ ਪਾਵਾਂਗੀ, ਜ਼ਿਆਦਾ ਨਹੀਂ ਪਾਣਾ, ਠੀਕ ਹੈ ਜੀ। ਇੱਕ ਮੇਰੇ ਕੋਲ ਕਾਲੀ ਸੋਗੀ ਪਈ ਹੈ, ਉਹ ਵੀ ਮੈਂ ਵਿੱਚ ਪਾਵਾਂਗੀ, ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਅਗਰ ਹੈਗੀ ਠੀਕ, ਨਹੀਂ ਤਾਂ ਦੂਜੀ ਸੋਗੀ ਪਾ ਲੈਣਾ। ਤੇ ਠੀਕ ਹੈ ਜੀ, ਮੈਂ ਹੁਣ ਅੱਗੇ ਤੁਹਾਨੂੰ ਗ੍ਰਾਈਂਡ ਕਰਕੇ ਦਿਖਾਉਂਦੀ ਹਾਂ, ਠੀਕ ਹੈ। ਇਹ ਦੇਖੋ ਜੀ, ਇਹ ਕਾਲੀ ਸੋਗੀ ਹੈ, ਇਹ ਬਿਲਕੁਲ ਖਜੂਰਾਂ ਵਾਂਗੂ ਹੁੰਦੀ ਹੈ। ਤੇ ਇਹ ਤੁਸੀਂ ਤੋੜ ਕੇ ਵਿੱਚ ਬਰੀਕ ਬਰੀਕ ਕੱਟ ਕੇ ਤੇ ਤੁਸੀਂ ਇਹਦੇ 'ਚ ਮਿਕਸੀ 'ਚ ਮਤਲਬ ਨਹੀਂ ਕਰੋ, ਤੁਸੀਂ ਬੇਸ਼ੱਕ ਬਰੀਕ ਬਰੀਕ ਕੱਟ ਲਓ, ਮਿਕਸੀ 'ਚ ਜ਼ਿਆਦਾ ਫਿਰ ਹੋ ਜਾਏਗੀ, ਕਿਉਂਕਿ ਇਹ ਪਿਚ ਪਿਚ ਜਿਹੀ ਹੁੰਦੀ ਹੈ, ਚਿੜਚਿੜੀ ਜਿਹੀ, ਤੇ ਇਹ ਸਾਰੀ ਚਿਪਕ ਜਾਣੀ ਹੈ। ਤੇ ਇਹਦੇ ਨਾਲੋਂ ਤੁਸੀਂ ਚਾਰ ਚਾਰ ਪੰਜ ਪੰਜ ਪੀਸ ਇਹਦੇ ਕਰ ਲਓ, ਠੀਕ ਹੈ ਜੀ। ਤੇ ਤੁਸੀਂ ਇਹ ਪਾਣੀ ਹੈ ਠੀਕ ਹੈ, ਨਹੀਂ ਹੈਗੀ ਘਰ ਤੇ ਆਪਸ਼ਨਲ ਹੈ ਪੂਰਾ, ਜਿਹੜੀ ਵੀ ਤੁਹਾਡੇ ਕੋਲ ਡਰਾਈ ਫਰੂਟ ਪਿਆ ਤੁਸੀਂ ਉਹੀ ਪਾ ਲਓ। ਮੈਂ ਸਿਰਫ ਬਦਾਮ ਤੇ ਅਖਰੋਟ ਪਾਉਣ ਲੱਗੀ ਹਾਂ ਥੋੜ੍ਹੇ ਜਿਹੇ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਪਲੇਟ 'ਚ ਕੱਢ ਕੇ ਰੱਖ ਲੈਣੇ ਨੇ, ਤਦ ਤੱਕ ਸਾਡੇ ਠੰਡੇ ਹੋ ਜਾਣਗੇ, ਜਦ ਤੱਕ ਅਸੀਂ ਚਨੇ ਦਾ ਅਰੇਂਜਮੈਂਟ ਕਰਨਾ, ਠੀਕ ਹੈ। ਡਰਾਈ ਫਰੂਟ ਤੇ ਚਨੇ ਅਸੀਂ ਗ੍ਰਾਈਂਡ ਕਰਾਂਗੇ ਪਹਿਲੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਦੇਖੋ ਮੈਂ ਚਨੇ ਵੀ ਗ੍ਰਾਈਂਡ ਕਰ ਲਏ ਨੇ ਔਰ ਇਹ ਸਾਡੀ ਸ਼ੱਕਰ ਹੈ ਤੇ ਇਹ ਸਾਡੇ ਫੁੱਲ ਮਖਾਣੇ ਨੇ, ਠੀਕ ਹੈ ਜੀ। ਹੁਣ ਡਰਾਈ ਫਰੂਟ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਹੈ। ਮੈਂ ਥੋੜਾ ਜਿਹਾ ਗ੍ਰਾਈਂਡ ਕਰ ਲਿਆ, ਥੋੜੇ ਦਰਦਰੇ ਰਹਿਣ ਦਿੱਤੇ ਨੇ। ਇਹ ਤੁਸੀਂ ਆਪਣੀ ਮਰਜ਼ੀ ਤੇ ਤੁਹਾਡਾ ਡਿਪੈਂਡ ਹੈ, ਤੁਸੀਂ ਪਾਣੇ ਨੇ ਪਾਓ, ਨਹੀਂ ਪਾਣੇ ਨਾ ਪਾਓ। ਔਰ ਸ਼ੱਕਰ ਦੀ ਜਗ੍ਹਾ ਤੇ ਤੁਸੀਂ ਚੀਨੀ ਵੀ ਪਾ ਸਕਦੇ ਹੋ, ਬਟ ਸ਼ੱਕਰ ਜਰਾ ਚੰਗੀ ਹੁੰਦੀ ਹੈ ਬੱਚਿਆਂ ਵਾਸਤੇ ਵੀ ਤੇ ਵੱਡਿਆਂ ਵਾਸਤੇ ਵੀ। ਗੁੜ ਪਾ ਸਕਦੇ ਹੋ ਤੁਸੀਂ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਬਾਕੀ ਸਮਾਨ ਤੁਸੀਂ ਜਿਸ ਹਿਸਾਬ ਨਾਲ, ਜੇ ਜ਼ਿਆਦਾ ਮਟੀਰੀਅਲ ਪਾਣਾ ਜ਼ਿਆਦਾ ਪਾ ਸਕਦੇ ਹੋ। ਮੈਂ ਢਾਈ ਸੌ ਗ੍ਰਾਮ ਦੀ ਬਣਾ ਰਹੀ ਹਾਂ, ਕਿਉਂਕਿ ਮੈਂ ਢਾਈ ਸੌ ਗ੍ਰਾਮ ਲਏ ਨੇ ਤੇ ਸਵਾ ਸੌ ਗ੍ਰਾਮ ਫੁੱਲ ਮਖਾਣੇ ਲੱਗਣ। ਅਗਰ ਤੁਸੀਂ ਜ਼ਿਆਦਾ ਬਣਾਉਣੇ ਨੇ, ਇਹਨੂੰ ਢਾਈ ਸੌ ਗ੍ਰਾਮ ਕਰ ਲਓ ਤੇ ਇਹਨੂੰ ਅੱਧਾ ਕਿਲੋ ਕਰ ਲਓ ਤੇ ਜਿਹੜੀ ਇਹ ਵੇ ਇੱਕ ਕਿਲੋ ਕਰ ਲਓ, ਠੀਕ ਹੈ ਜੀ। ਹੁਣ ਮੈਂ ਅੱਧਾ ਕਿਲੋ ਲਈ, ਠੀਕ ਹੈ ਜੀ। ਚਲੋ, ਸਭ ਤੋਂ ਪਹਿਲਾਂ ਅਸੀਂ ਹੁਣ ਕੜਾਹੀ ਰੱਖਾਂਗੇ ਤੇ ਸਿਮ ਤੇ ਬਿਲਕੁਲ ਰੱਖਣੀ ਹੈ ਗੈਸ, ਇਹ ਨਹੀਂ ਕਿ ਤੇਜ਼ ਕਰ ਦੇਣੀ ਇੱਕਦਮ, ਠੀਕ ਹੈ ਜੀ। ਹੁਣ ਅਸੀਂ ਘਿਓ ਪਾਵਾਂਗੇ। ਘਿਓ ਵੀ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਉਣਾ, ਅਗਰ ਜ਼ਿਆਦਾ ਪਾਉਣਾ, ਤੇਜ਼ ਪਾਉਣਾ ਜਾਂ ਘੱਟ ਪਾਉਣਾ, ਜਿਸ ਤਰ੍ਹਾਂ ਮਰਜ਼ੀ ਹੈ। ਮੈਂ ਇੱਕ ਕੜਛੀ ਪਾ ਰਹੀ ਹਾਂ ਘਿਓ ਦੀ, ਠੀਕ ਹੈ ਜੀ। ਘੱਟ ਤੋਂ ਘੱਟ ਮਤਲਬ ਤੁਸੀਂ ਇੱਕ ਕੜਛੀ ਜ਼ਰੂਰ ਪਾਣੀ ਹੈ, ਇਸ ਤੋਂ ਘੱਟ ਨਹੀਂ ਪਾਣੀ, ਕਿਉਂਕਿ ਫਿਰ ਤੇ ਕੋਈ ਫਾਇਦਾ ਹੀ ਨਹੀਂ ਪੰਜੀਰੀ ਬਣਾਉਣ ਦਾ ਵੀ। ਬੱਚੇ ਤਾਂ ਖਾ ਹੀ ਲੈਂਦੇ ਨੇ, ਕੜਛੀ ਤੋਂ ਵੀ ਥੋੜੀ ਵੱਧ ਹੀ ਪਾਣਾ, ਘੱਟ ਨਾ ਹੋਵੇ, ਠੀਕ ਹੈ ਜੀ। ਤੇ ਮੇਰੀ ਤਕਰੀਬਨ ਡੇਢ ਕੜਛੀ ਹੋ ਗਈ ਹੈ ਮੇਰੀ।
ਤੇ ਹੁਣ ਅਸੀਂ ਇਹਦੇ 'ਚ ਸਾਰੀ ਪਹਿਲੇ ਪਾਵਾਂਗੇ ਸ਼ੱਕਰ, ਠੀਕ ਹੈ ਜੀ। ਘਿਓ ਦੇ ਵਿੱਚ ਪਹਿਲੇ ਅਸੀਂ ਸ਼ੱਕਰ ਮਿਕਸ ਕਰਾਂਗੇ ਔਰ ਗੈਸ ਬਿਲਕੁਲ ਸਲੋ ਰੱਖਣੀ ਹੈ। ਅਸੀਂ ਇਹਨੂੰ ਕੋਈ ਚੀਜ਼ ਉਹਨੂੰ ਪਕਾਉਣ ਵਾਲੀ ਸਾਡੇ ਕੋਲ ਹੈ ਹੀ ਨਹੀਂ। ਅਸੀਂ ਕਿਹੜਾ ਕੋਈ ਆਟਾ ਵੇਸਣ ਪਾ ਰਹੇ ਹਾਂ। ਆਟਾ ਵੇਸਣ ਪਾਉਣਾ ਹੋਵੇ ਨਾ, ਫੇਰ ਹੁੰਦਾ ਵੇ ਕਿ ਅਸੀਂ ਇਹਨੂੰ ਤੇਜ਼ ਰੱਖੀਏ ਸੇਕ ਨੂੰ, ਕਿ ਅਸੀਂ ਪਕਾਣੀ ਹੈ ਕੋਈ ਚੀਜ਼। ਬਿਲਕੁਲ ਨਹੀਂ। ਮੈਂ ਥੋੜ੍ਹੀ ਜਿਹੀ ਚੀਨੀ ਵੀ ਵਿੱਚ ਪਾਤੀ, ਮੈਨੂੰ ਥੋੜ੍ਹੀ ਜਿਹੀ ਘੱਟ ਲੱਗ ਰਹੀ ਸੀ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਮਿਕਸ ਕਰ ਲੈਣਾ ਬਿਲਕੁਲ। ਇਹਦੇ ਵਿੱਚ ਤੁਸੀਂ ਸ਼ੱਕਰ ਦੇ ਵਿੱਚ ਘਿਓ ਨੂੰ ਮਿਕਸ ਕਰ ਲੈਣਾ, ਥੋੜ੍ਹਾ ਜਿਹਾ ਪੰਗਰਾ ਕੇ ਬਸ ਮਿਕਸ ਕਰ ਲਓ, ਹੋਰ ਕੁਝ ਵੀ ਨਹੀਂ ਕਰਨਾ ਇਹਦਾ। ਇਸ ਤਰ੍ਹਾਂ ਮਿਕਸ ਕਰ ਲੈਣਾ। ਅਗਰ ਤੁਹਾਨੂੰ ਘਿਓ ਲੱਗਦਾ ਘੱਟ ਤੇ ਤੁਸੀਂ ਹੋਰ ਪਾ ਸਕਦੇ ਹੋ, ਵੈਸੇ ਇਹਦੇ 'ਚ ਜ਼ਿਆਦਾ ਘਿਓ ਨਹੀਂ ਲੱਗਦਾ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਅਗਰ ਬੱਚੇ ਖਾ ਲੈਂਦੇ ਨੇ, ਵੱਡੇ ਵੀ ਖਾ ਲੈਂਦੇ ਨੇ, ਤੇ ਬਿਲਕੁਲ ਆਪਸ਼ਨਲ, ਜਿਵੇਂ ਮਰਜ਼ੀ ਤੁਸੀਂ ਆਪਣੀ ਮਰਜ਼ੀ ਤੇ ਡਿਪੈਂਡ ਕਰੋ, ਪਰ ਕੜਛੀ ਡੇਢ ਜ਼ਰੂਰ ਪਾਉਣਾ, ਇਸ ਤੋਂ ਘੱਟ ਨਹੀਂ ਪਾਉਣਾ, ਠੀਕ ਹੈ। ਵੱਧ ਤੁਸੀਂ ਪਾ ਸਕਦੇ ਹੋ, ਘੱਟ ਨਹੀਂ ਹੋਣਾ ਚਾਹੀਦਾ। ਮੈਂ ਥੋੜ੍ਹਾ ਹੋਰ ਪਾ ਰਹੀ ਹਾਂ, ਕਿਉਂਕਿ ਜਿਹੜੀ ਸਾਡੀ ਸ਼ੱਕਰ ਹੈ ਨਾ, ਇਹ ਜ਼ਰੂਰ ਪੂਰੀ ਭਿੱਜਣੀ ਚਾਹੀਦੀ ਸਾਡੀ। ਤੇ ਬਾਕੀ ਤੇ ਸਾਰੀਆਂ ਸਮਾਨ ਅਸੀਂ ਵੈਸੇ ਹੀ ਮਿਕਸ ਕਰ ਲੈਣਾ ਸਾਰਾ ਸੁੱਕਾ ਹੀ। ਇਹ ਦੇਖੋ ਜੀ, ਇਸ ਤਰ੍ਹਾਂ ਤੁਹਾਡੀ ਹੋਣੀ ਚਾਹੀਦੀ ਹੈ ਗਿੱਲੀ ਗਿੱਲੀ, ਠੀਕ ਹੈ ਜੀ। ਬਹੁਤ ਹੀ ਵਧੀਆ ਰੈਸਪੀ ਬਣਦੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇੱਕ ਤੇ ਨਾ ਬੱਚਿਆਂ ਦੇ ਵਾਸਤੇ, ਬੱਚੇ ਵੈਸੇ ਵੀ ਖੁਸ਼ ਹੋ ਕੇ ਖਾਂਦੇ ਨੇ ਮਿੱਠੀਆਂ ਚੀਜ਼ਾਂ। ਤੇ ਹੁਣ ਦੇਖੋ ਮਿਕਸ ਹੋ ਗਿਆ ਨਾ ਸਾਰਾ ਕੁਝ, ਤੇ ਹੁਣ ਅਸੀਂ ਇਹਨੂੰ ਗੈਸ ਨੂੰ ਕਰ ਦੇਣਾ ਬੰਦ। ਹੁਣ ਸਾਡਾ ਗੈਸ ਦਾ ਕੋਈ ਕੰਮ ਨਹੀਂ। ਤੇ ਸਭ ਤੋਂ ਪਹਿਲੇ ਅਸੀਂ ਇਹਨੂੰ ਕੜਾਹੀ ਨੂੰ ਥੱਲੇ ਉਤਾਰਾਂਗੇ, ਕਿਉਂਕਿ ਸਾਡਾ ਇਹ ਗੈਸ ਦੇ ਉੱਤੇ ਕੁਝ ਵੀ ਕੰਮ ਨਹੀਂ, ਸਭ ਕੁਝ ਭੁੰਨਿਆ ਹੋਇਆ ਜਿਹੜਾ ਅਸੀਂ ਮਟੀਰੀਅਲ ਪਾਉਣਾ। ਸਭ ਤੋਂ ਪਹਿਲੇ ਅਸੀਂ ਫੁੱਲ ਮਖਾਣੇ ਪਾ ਦਾਂਗੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ, ਆਰਾਮ ਨਾਲ ਹੌਲੀ ਹੌਲੀ ਮਿਕਸ ਕਰਨਾ, ਕੋਈ ਜਲਦੀ ਨਹੀਂ ਕਰਨੀ, ਆਰਾਮ ਨਾਲ ਇਸ ਤਰ੍ਹਾਂ ਮਿਕਸ ਕਰ ਲਓ। ਇਹ ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਗਈ ਹੈ ਔਰ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਨੇ, ਕੋਈ ਵੀ ਇਹਦੇ 'ਚ ਫਾਲਤੂ ਅਸੀਂ ਚੀਜ਼ ਨਹੀਂ ਪਾਈ। ਤੇ ਬੱਚਿਆਂ ਦੀ ਹੈਲਥ ਵਾਸਤੇ ਧਿਆਨ ਰੱਖਦੇ ਹੋਏ ਅਸੀਂ ਇਹ ਚੀਜ਼ਾਂ ਬਣਾਉਂਦੇ ਹਾਂ ਤੇ ਬੱਚੇ ਤਾਂ ਕਿ ਤੰਦਰੁਸਤ ਰਹਿਣ। ਔਰ ਬੱਚਿਆਂ ਦੀ ਸਟੱਡੀ ਤੇ ਵੀ ਇੰਨਾ ਬਰਡਨ ਹੈ, ਦਿਮਾਗ ਵੀ ਉਹਨਾਂ ਦਾ ਸੈੱਟ ਰਵੇ, ਕਿਉਂਕਿ ਬੱਚੇ ਪੜ੍ਹਦੇ ਪੜ੍ਹਦੇ ਐਨਕਾਂ ਲੱਗ ਜਾਂਦੀਆਂ ਨੇ, ਸਿਰ ਦਰਦ ਹੋਣ ਲੱਗ ਜਾਂਦਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅਗਰ ਤੁਸੀਂ ਇਸ ਤਰ੍ਹਾਂ ਪੰਜੀਰੀ ਰਹਿਣ ਦੇਣੀ, ਪੰਜੀਰੀ ਵੀ ਬਹੁਤ ਵਧੀਆ ਬਣ ਜਾਂਦੀ ਹੈ। ਤੁਸੀਂ ਇਸ ਤਰ੍ਹਾਂ ਕਟੋਰੀ 'ਚ ਪਾ ਕੇ ਬੱਚਿਆਂ ਨੂੰ ਦੇ ਸਕਦੇ ਹੋ। ਹੁਣ ਅਸੀਂ ਪਾ ਦਾਂਗੇ ਭੁੱਜੇ ਹੋਏ ਛੋਲੇ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਕੀ ਕਰਨਾ।
ਹਾਂਜੀ, ਤੁਸੀਂ ਨੀਚੇ ਉਤਾਰ ਕੇ ਕੜਛੀ ਡੇਢ ਹੋਰ ਤੇਲ ਘਿਓ ਦੀ ਪਾਣੀ ਹੈ ਤਾਂ ਕਿ ਇਹ ਅੱਛੀ ਤਰ੍ਹਾਂ ਚਿਪਕ ਜਾਣ। ਹੁਣ ਗਰਮ ਹੈਗਾ, ਜਦੋਂ ਠੰਡਾ ਹੋਣਾ ਤੁਹਾਡੇ ਆਪਣੇ ਆਪ ਸੈੱਟ ਹੋ ਜਾਣਾ। ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਹੁਣ ਪੰਜੀਰੀ ਵੀ ਰਹਿਣ ਸਕਦੇ ਹੋ ਤੇ ਤੁਸੀਂ ਲੱਡੂ ਵੀ ਬਣਾ ਸਕਦੇ ਹੋ ਇਹਦੇ, ਤੇ ਨਹੀਂ ਲੱਡੂ ਬਣਾਉਣੇ ਤੇ ਤੁਸੀਂ ਇਹਨੂੰ ਪੀਸਿਸ ਦੇ ਵਿੱਚ ਵੀ ਕੱਟ ਸਕਦੇ ਹੋ। ਪਹਿਲੇ ਕਿਸੇ ਟਰੇ 'ਚ ਪਾ ਲਓ, ਸੈੱਟ ਕਰ ਲਓ ਇਹਨੂੰ, ਪਹਿਲੇ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਠੀਕ ਹੈ ਜੀ। ਦੇਖੋ ਜੀ, ਮੈਂ ਡੇਢ ਕੜਛੀ ਪਹਿਲੇ ਘਿਓ ਪਾਇਆ ਸੀਗਾ ਔਰ ਕੜਛੀ ਵੀ ਮੇਰੀ ਵੱਡੀ ਹੈ ਕਿ ਨਹੀਂ, ਛੋਟੀ ਨਹੀਂ ਹੈਗੀ ਪੂਰੀ। ਡੇਢ ਕੜਛੀ ਮੈਂ ਪਹਿਲੇ ਭੁੰਨਣ ਲੱਗਿਆ ਪਾਇਆ ਸੀ ਤੇ ਹੁਣ ਦੋ ਕੜਛੀਆਂ ਹੋਰ ਪਾਇਆ। ਠੀਕ ਹੈ ਜੀ। ਤੁਸੀਂ ਘਿਓ ਆਪਣੀ ਮਰਜ਼ੀ ਦੇ ਮੁਤਾਬਿਕ ਪਾ ਸਕਦੇ ਹੋ, ਜਿੰਨਾ ਤੁਸੀਂ ਪਾਣਾ ਚਾਹੁੰਦੇ ਹੋ। ਇਹ ਸਾਰਾ ਹੁਣ ਦੇਖੋ ਸਾਡਾ ਮਟੀਰੀਅਲ ਇਕੱਠਾ ਹੋ ਗਿਆ। ਇਹਦੇ 'ਚ ਕੋਈ ਆਟਾ ਨਹੀਂ, ਕੋਈ ਵੇਸਣ ਨਹੀਂ, ਕੋਈ ਕੁਛ ਨਹੀਂ ਹੈ। ਤੇ ਹੁਣ ਅਸੀਂ ਇਹਨੂੰ ਇੱਕ ਟਰੇ ਵਿੱਚ ਸੈੱਟ ਕਰ ਦਾਂਗੇ ਸਾਰੇ ਨੂੰ। ਕੋਈ ਵੀ ਟਰੇ ਲੈ ਸਕਦੇ ਹੋ ਜਾਂ ਤੁਸੀਂ ਕੰਡੇ ਵਾਲਾ ਥਾਲ ਲੈ ਸਕਦੇ ਹੋ। ਇਸ ਤਰ੍ਹਾਂ ਦੀ ਮੇਰੇ ਕੋਲ ਟਰੇ ਪਈ ਸੀ, ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ। ਠੀਕ ਹੈ ਜੀ। ਤੁਸੀਂ ਥੋੜ੍ਹਾ ਜਿਹਾ ਇਹਨੂੰ ਥੱਲਿਓਂ ਲਬੇੜ ਲੈਣਾ ਘਿਓ ਦੇ ਨਾਲ ਤੇ ਉਹਦੇ ਉੱਤੋਂ ਇਹ ਸਾਰਾ ਪਾ ਦੇਣਾ ਤੇ ਅੱਛੀ ਤਰ੍ਹਾਂ ਇਹਨੂੰ ਸੈੱਟ ਕਰ ਦੇਣਾ। ਹਾਂਜੀ, ਤੁਸੀਂ ਇਸ ਤਰ੍ਹਾਂ ਕੜਛੀ 'ਚ ਘਿਓ ਲੈਣਾ ਪੰਗਰਾ ਕੇ ਤੇ ਇਹਨੂੰ ਸਾਰਾ ਥੱਲੇ ਟਰੇ ਦੇ ਵਿੱਚ ਸੁੱਟ ਦੇਣਾ ਤੇ ਟਰੇ ਨੂੰ ਸਾਰਾ ਫੈਲਾ ਦੇਣਾ ਤਾਂ ਕਿ ਇਹ ਜਿਹੜੀ ਨਾਲ ਚਿਪਕੇ ਨਾ ਤੇ ਤੁਹਾਡੇ ਪੀਸ ਆਸਾਨੀ ਨਾਲ ਬਾਹਰ ਨਿਕਲ ਜਾਣ। ਠੀਕ ਹੈ ਜੀ। ਹੁਣ ਮੈਂ ਸਾਰਾ ਇਹਨੂੰ ਮਟੀਰੀਅਲ ਨੂੰ ਵਿੱਚ ਪਾਉਣ ਲੱਗੀ ਹਾਂ ਤੇ ਘੱਟ ਤੋਂ ਘੱਟ ਦੋ ਤਿੰਨ ਘੰਟੇ ਵਾਸਤੇ ਇਹਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ। ਗਰਮ ਹੈਗਾ, ਜਦੋਂ ਠੰਡਾ ਹੋਣਾ ਇਹਨੇ ਆਪਣੇ ਆਪ ਸੈੱਟ ਹੋ ਜਾਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਸਾਰਾ ਮਟੀਰੀਅਲ ਟਰੇ ਦੇ ਵਿੱਚ ਪਾ ਦੇਣਾ। ਤੁਹਾਨੂੰ ਮੈਂ ਪਾ ਕੇ ਦਿਖਾਉਂਦੀ ਹਾਂ ਸਾਰਾ। ਹਾਂਜੀ, ਇਸ ਤਰ੍ਹਾਂ ਤੁਸੀਂ ਸੈੱਟ ਕਰ ਦੇਣਾ ਸਾਰਾ। ਦੇਖੋ, ਮਟੀਰੀਅਲ ਸਾਰਾ ਸੈੱਟ ਹੋ ਗਿਆ। ਉਸ ਤੋਂ ਬਾਅਦ ਤੁਸੀਂ ਉੱਪਰ ਡਰਾਈ ਫਰੂਟ ਪਾ ਦਿਓ। ਇਹ ਵੀ ਆਪਸ਼ਨਲ ਹੈ, ਜੇ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਦਿਓ, ਨਹੀਂ ਪਾਣਾ ਤੇ ਨਾ ਪਾਓ। ਠੀਕ ਹੈ ਜੀ। ਮੈਂ ਸਾਰਾ ਇਹਦੇ ਉੱਤੇ ਡਰਾਈ ਫਰੂਟ ਪਾ ਦਾਂਗੀ। ਇਹ ਸਿਰਫ ਹੈਲਦੀ ਚੀਜ਼ਾਂ ਨੇ। ਦੇਖੋ, ਇਹਦੀ ਬੇਸ਼ੱਕ ਸ਼ੋਅ ਨਹੀਂ ਹੈਗੀ, ਪਰ ਹੈਲਦੀ ਚੀਜ਼ਾਂ ਨੇ ਸਾਰੀਆਂ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਇਹ ਰੈਸਪੀ ਹੈਗੀ, ਬਹੁਤ ਹੀ ਵਧੀਆ ਚੀਜ਼ ਬਣ ਜਾਂਦੀ ਹੈ। ਤੁਸੀਂ ਅਗਰ ਬੱਚਿਆਂ ਨੂੰ ਇੱਕ ਵਾਰੀ ਖਵਾਓਗੇ ਨਾ ਬਣਾ ਕੇ ਤੇ ਦੇਖਣਾ ਬਾਰ-ਬਾਰ ਡਿਮਾਂਡ ਕਰਨਗੇ। ਇਹ ਦੇਖੋ ਜੀ, ਬਿਲਕੁਲ ਪੱਥਰ ਵਾਂਗੂ ਜੰਮ ਜਾਂਦਾ। ਤਾਂ ਹੀ ਮੈਂ ਥੱਲੇ ਜਿਹੜਾ ਸੀਗਾ ਨਾ ਉਹ ਘਿਓ ਪਾਤਾ ਸੀ ਪਹਿਲੇ ਹੀ, ਤਾਂ ਕਿ ਚਿਪਕੇ ਨਾ। ਠੀਕ ਹੈ ਜੀ। ਬਸ ਇਹਨੂੰ ਇੱਕ ਘੰਟੇ ਬਾਅਦ ਤੁਸੀਂ ਪੀਸਿਸ ਦੇ ਵਿੱਚ ਕੱਢ ਲਓ, ਜਿਵੇਂ ਬਰਫੀ ਦੇ ਪੀਸ ਬਣਾਈਦੇ ਨੇ, ਜਾਂ ਚੌਰਸ ਪੀਸ ਕੱਢ ਲਓ। ਇਹਨੂੰ ਅੱਛੀ ਤਰ੍ਹਾਂ ਵਿੱਚ ਧੱਸ ਦਿਓ ਇੱਕ ਇੱਕ ਪੀਸ ਨੂੰ ਤਾਂ ਕਿ ਇਹ ਬਾਹਰ ਨਾ ਨਿਕਲਣ, ਕਿਉਂਕਿ ਅਸੀਂ ਜ਼ਿਆਦਾ ਘਿਓ ਨਹੀਂ ਜ਼ਿਆਦਾ ਯੂਜ਼ ਕੀਤਾ, ਬਹੁਤ ਜ਼ਿਆਦਾ ਵੀ ਨਹੀਂ ਯੂਜ਼ ਕਰਨਾ।
ਕਿਉਂਕਿ ਗਰਮੀ ਦੇ ਜੇ ਦਿਨ ਨੇ, ਸਰਦੀ ਤੁਸੀਂ ਜਿੰਨਾ ਮਰਜ਼ੀ ਖਾ ਸਕਦੇ ਹੋ। ਗਰਮੀ 'ਚ ਇੰਨੀ ਗਰਮੀ ਪੈ ਰਹੀ ਹੈ ਅੱਜ ਕੱਲ੍ਹ, ਫਿਰ ਗਰਮੀ ਬਹੁਤ ਹੋ ਗਈ ਹੈ। ਬਸ ਅਸੀਂ ਸਿਰਫ ਬੱਚਿਆਂ ਦੀ ਤਾਕਤ ਵਾਸਤੇ ਇਹ ਚੀਜ਼ਾਂ ਬਣਾਉਂਦੇ ਹਾਂ ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਥੋੜ੍ਹਾ ਜਿਹਾ ਵਿੱਚ ਪ੍ਰੈਸ ਕਰ ਦੋਗੇ ਤੇ ਆਪਣੇ ਆਪ ਸੈੱਟ ਹੋ ਜਾਏਗਾ। ਬੜੀ ਗਰਮੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸੈੱਟ ਹੋ ਗਿਆ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਇੱਕ ਘੰਟੇ ਵਾਸਤੇ ਰੱਖ ਦਾਂਗੇ। ਉਸ ਤੋਂ ਬਾਅਦ ਇਹਦੇ ਪੀਸ ਬਣਾ ਲਾਂਗੇ, ਠੀਕ ਹੈ ਜੀ। ਚਾਹੇ ਤੁਸੀਂ ਲੱਡੂ ਬਣਾ ਸਕਦੇ ਹੋ, ਚਾਹੇ ਤੁਸੀਂ ਪੀਸ ਬਣਾ। ਲੱਡੂ ਬਣਾਉਣ ਵਾਸਤੇ ਤੁਹਾਨੂੰ ਫਿਰ ਘਿਓ ਹੋਰ ਜ਼ਿਆਦਾ ਪਾਉਣਾ ਪਏਗਾ, ਦੋ ਕੜਛੀਆਂ ਹੋਰ, ਕਿਉਂਕਿ ਮੈਂ ਢਾਈ ਕੜਛੀਆਂ ਸਿਰਫ ਘਿਓ ਦੀਆਂ ਪਾਈਆਂ ਨੇ, ਢਾਈ ਤੋਂ ਵੀ ਸਾਢੇ ਤਿੰਨ ਹੀ ਪਾਈਆਂ, ਕਿਉਂਕਿ ਜਿਹੜੇ ਖੁਸ਼ਕ ਹੁੰਦੇ ਨੇ ਨਾ ਬਹੁਤੇ ਫੁੱਲ ਮਖਾਣੇ, ਇਹਦੇ ਵਾਸਤੇ ਘਿਓ ਬਹੁਤ ਚਾਹੀਦਾ ਹੁੰਦਾ, ਠੀਕ ਹੈ ਜੀ। ਤੇ ਤੁਸੀਂ ਇਸ ਤਰ੍ਹਾਂ ਪੀਸ ਕੱਟ ਕੇ ਰੱਖ ਸਕਦੇ ਹੋ, ਚਾਹੇ ਤੁਸੀਂ ਇਸ ਤਰ੍ਹਾਂ ਹੀ ਪੰਜੀਰੀ ਦੇ ਤੌਰ ਤੇ ਤੁਸੀਂ ਉਹਨਾਂ ਨੂੰ ਕਟੋਰੀਆਂ ਵਿੱਚ ਪਾ ਕੇ ਦੇ ਸਕਦੇ ਹੋ, ਚਮਚ ਨਾਲ ਵੀ ਖਾ ਸਕਦੇ ਨੇ ਬੱਚੇ, ਠੀਕ ਹੈ ਜੀ। ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਮੈਂ ਤੁਹਾਨੂੰ ਹੁਣੇ ਦਿਖਾਉਂਦੀ ਹਾਂ, ਜਦੋਂ ਅੱਛੀ ਤਰ੍ਹਾਂ ਪ੍ਰੈਸ ਹੋ ਜਾਏਗਾ, ਜੰਮ ਜਾਏਗਾ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਪੀਸ ਕਰਕੇ। ਹਾਂਜੀ, ਇਹ ਦੇਖੋ ਜੀ, ਬਿਲਕੁਲ ਸੈੱਟ ਹੋ ਗਿਆ। ਹੁਣ ਸਾਰਾ ਸਮਾਨ ਹਾਰਡ ਹੋ ਗਿਆ ਤੇ ਇਸ ਤਰ੍ਹਾਂ ਤੁਸੀਂ ਇਹਦੇ ਨਾਲ, ਕਟਰ ਦੇ ਨਾਲ ਚਾਹੇ ਬਰਫੀ ਦੇ ਪੀਸ ਕੱਟ ਲਓ ਤੇ ਚਾਹੇ ਤੁਸੀਂ ਇਸ ਤਰ੍ਹਾਂ ਛੋਟੀਆਂ ਛੋਟੀਆਂ ਪਿੰਨੀਆਂ ਬਣਾ ਲਓ। ਇਹ ਦੇਖੋ ਜਿਵੇਂ ਛੋਟੀਆਂ ਛੋਟੀਆਂ ਨਾਲ ਪਿੰਨੀਆਂ ਬਣਾਈਆਂ ਨੇ ਤਾਂ ਕਿ ਬੱਚਿਆਂ ਨੂੰ ਖਾਣ 'ਚ ਵੀ ਈਜ਼ੀ ਹੋ ਜਾਏ, ਔਰ ਦੋ ਤਿੰਨ ਮੈਂ ਬਰਫੀ ਦੇ ਪੀਸ ਇਸ ਤਰ੍ਹਾਂ ਹੀ ਕੱਟ ਲੈਣ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਰੈਸਪੀ ਨੂੰ, ਔਰ Iron ਨਾਲ ਭਰਪੂਰ, ਫਾਈਬਰ ਨਾਲ ਭਰਪੂਰ ਸਾਰੀਆਂ ਚੀਜ਼ਾਂ, ਵਿਟਾਮਿਨ, Iron ਸਭ ਕੁਝ ਇਹਦੇ ਚੋਂ ਮਿਲੇਗਾ। ਔਰ ਬੱਚਿਆਂ ਨੂੰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਬਣਾ ਕੇ ਦਿਖਾਣਾ, ਠੀਕ ਹੈ ਜੀ। ਅਗਰ ਡਰਾਈ ਫਰੂਟ ਖਾ ਲੈਂਦੇ ਨੇ ਤਾਂ ਖੂਬ ਸਾਰਾ ਵਿੱਚ ਪਾਓ ਡਰਾਈ ਫਰੂਟ। ਅਗਰ ਫਿਰ ਵੀ ਤੁਸੀਂ ਪਿੰਨੀਆਂ ਬਣਾਉਣੀਆਂ ਚਾਹੁੰਦੇ ਹੋ ਜਾਂ ਪੰਜੀਰੀ, ਵੈਸੇ ਕਈ ਪੰਜੀਰੀ ਖਾਣਾ ਚਾਹੁੰਦੇ ਨੇ ਕਟੋਰੀ 'ਚ ਪਾ ਕੇ, ਚਮਚ 'ਚ, ਬੱਚੇ ਖੁਸ਼ ਹੋ ਕੇ ਖਾਂਦੇ ਨੇ, ਉਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ। ਬਟ ਜੇ ਇਸ ਹਿਸਾਬ ਨਾਲ ਬਣਾਉਣੀ ਹੈ ਤਾਂ ਇਸ ਤਰੀਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਓਕੇ ਜੀ, ਮੇਰੀ ਰੈਸਪੀ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਓਕੇ।